ਇਹ ਸਭ ਹੁਣ ਖੋਲ ਦੋ।
होना चाहिए,
ਕਿਉਂ
ऐसी क्या मजबूरी मैडम, एक बात बताओ।
ऐसी मजबूरी ऐसी है, एक सौ चवालीस लगी हुई है, आज जो कॉल है इसके संबंध में आप
ਹਾਂਜੀ, ਪਰਚੇ ਚ ਪਾਣੇ ਪਾ ਦੋ ਇੱਕ ਇੱਕ ਖੋਲ ਦੋ।
नहीं नहीं
कॉल लगा दो, एक टाइप का बना रखा, जब तक तब जब चाहे तब लगा दें।
ਪਰਚੇ ਕੱਟ
अपने तो बच्चे भी
ਪਰਚੇ ਪੁਰਚੇ ਕੱਟ ਕੇ ਭੇਜੋ ਆਪਾਂ ਨੂੰ। ਦੋ ਪਾ ਦੋ ਇੱਕ ਦੀ ਬਜਾਏ ਪਾ ਦੋ, ਪਾ ਦੋ, ਭੇਜ ਦਿਓ। ਉੱਥੇ ਛੱਡਿਆ ਪਿਆਰ ਨਾਲ ਤਾਂ ਉੱਥੋਂ ਲੈ ਆਇਓ ਬਾਪੂ। ਅਸੀਂ ਤਾਂ ਮੁੜ ਜਾਂਗੇ, ਸਾਡੇ ਘੋੜੇ ਨਹੀਂ ਮੁੜਦੇ।
ਮਿੰਟਦਾਰੀ ਆ, ਦੇਖੋ ਕਿ ਅੰਦਰ ਨਹੀਂ ਆਉਣ ਦਿੰਦੇ, ਕੋਈ ਹਰਕਤ ਨਹੀਂ ਕਰਨ ਦਿੰਦੇ।
ਇਹ ਦੇਖੋ ਕਿ ਆਹ ਫੌਜਾਂ ਤੁਹਾਡੇ ਬੱਚਿਆਂ ਦਾ, ਤੁਹਾਡੇ ਬੱਚਿਆਂ ਦੇ ਬੱਚਿਆਂ ਦਾ ਭਵਿੱਖ ਬਚਾਉਣ ਲਈ ਖੜੀਆਂ ਨੇ। ਇਸ ਤੋਂ ਵੱਡੀ ਕੋਈ ਗੱਲ ਹੋ ਸਕਦੀ ਆ?
बच्चे वहां पे बैठे हुए हैं।
ਐਟਲੀਸਟ ਸਰਕਾਰਾਂ ਨੂੰ ਇਹ ਦੇਖਣ ਦਿਓ ਕਿ ਪੰਜਾਬ ਤੁਹਾਡੀਆਂ ਲੱਤਾਂ ਨਹੀਂ ਲੱਗਣ ਦਊਗਾ ਇੱਥੇ। ਉਹਨਾਂ ਨੂੰ ਪਤਾ ਚੱਲ ਦੇਖੋ ਕਿਵੇਂ ਘੇਰਾ ਪਾ ਲਿਆ ਨਾ, ਹਰਿਆਣਾ ਘੇਰ ਲਿਆ, ਹਰਿਆਣਾ 'ਚ ਆ ਗਏ ਬੇਈਮਾਨੀ ਕਰਕੇ, ਦਿੱਲੀ ਆ ਗਏ। ਹੁਣ ਪੰਜਾਬ ਤਾਂ ਲੱਤਾਂ ਲੱਗਣ ਦੇ ਨਹੀਂ ਰਿਹਾ। ਪੰਜਾਬ ਦੀ ਯੂਨੀਵਰਸਿਟੀ ਨੂੰ ਕਰੋ ਖਰਾਬ, ਆਪਾਂ ਨਹੀਂ ਹੋਣ ਦੇਣੀ ਖਰਾਬ। ਤੇ ਇਸ ਕਰਕੇ ਪਲੀਜ਼ ਇੱਥੋਂ ਖੋਲ ਦਿਓ ਤਾਂ ਕਿ ਜਿਹੜੇ ਤੁਹਾਡੇ ਵੀ ਨਿਆਣੇ ਹੋਣੇ ਨਾ, ਉਹਨਾਂ ਦਾ ਭਵਿੱਖ ਬਚਾਉਣ ਲਈ ਖੋਲ ਦਿਓ ਛੇਤੀ ਛੇਤੀ।
ये Punjab University Punjab का भविष्य है सर, आप तो मान जाओ सर, बोल दो खोल दो, क्या हो गया?
ਹੈ ਬਾਬਾ ਜੀ, ਮੈਂ ਬਚਾਣਾ ਆਪਣੇ ਪੰਜਾਬ ਦੇ ਬੱਚਿਆਂ ਦਾ ਭਵਿੱਖ, ਇਹਨਾਂ ਨੂੰ ਕਹੋ ਖੋਲੋ ਫਟਾਫਟ, ਨਹੀਂ ਤੇ ਮੈਂ ਟੱਪ ਜੂ ਇੱਥੋਂ।
ਮੇਰਾ ਆਰਡਰ ਨਹੀਂ ਨਾ ਚੱਲਣਾ ਖੋਲਣ ਵਾਸਤੇ।
अच्छा, आपका मतलब आदेश नहीं चलता।
ਨਹੀਂ,
ਚਲੋ ਬੀਬੀ, ਬੀਬੀ ਟੱਪੋ ਟੱਪੋ ਇੱਥੋਂ, ਚੜੋ ਬੈਰੀਕੇਡ
कभी कभी आदेश कभी कभी आदेश तोड़ देने चाहिए सर, जरूरी थोड़ी हर
ਬੀਬੀ ਦਾ ਸਾਡੇ ਬੀਬੀ ਨਾਲ ਤਾਂ ਅਸੀਂ
ਬੈਰੀਕੇਡ।
समय हर समय आदेश मान्य जाए।
ਹਾਂਜੀ ਜੀ। ਆ ਬੈਰੀਕੇਡ ਇੱਥੋਂ ਅਹ ਨਹੀਂ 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 ਅੰਕਲ ਜੀ, ਲੈ ਆਵਾਜ਼ ਤਾਂ ਬੁਲੰਦ ਹੋਣੀ ਚਾਹੀਦੀ ਸਿੰਘ।
ਨਹੀਂ ਨਹੀਂ, ਮੈਂ ਮਾਤਾ ਜੀ ਨਾਲ ਗੱਲ ਕਰ ਰਿਹਾ।
ਅੱਛਾ, ਸਿੰਘਾਂ ਦੀ ਆਵਾਜ਼ ਕਦੀ ਹੌਲੀ ਹੋ ਸਕਦੀ? ਮੈਂ ਕਹਿ ਰਹੀ ਹਾਂ ਬੈਰੀ ਬੈਰੀਕੇਡ ਕਿਉਂ ਆਪਾਂ ਦੇ ਏਦਾਂ ਕੱਪੜੇ ਕੁਪੜੇ ਪੱਟ ਜਾਣਗੇ, ਉੱਤੇ ਚੜਨਾ ਪੈਣਾ। ਅੱਛਾ, ਕਿੱਲਿਆਂ ਵੀ ਕਿੱਲਾਂ ਵੀ ਲਾਈਆਂ ਹੋਈਆਂ ਨੇ।
और किला
ਤਾਂ ਕੋਈ ਨਾ, ਸਮਾਂ ਫੜ ਕੇ ਉਤਰ ਜਾਂਗੇ, ਕੋਈ ਹੱਥ ਨਹੀਂ ਪੈਂਦਾ, ਗਿੱਲਾਂ ਨੂੰ ਹੱਥ ਪਾ ਲਾਂਗੇ।
ਕੋਈ ਨਹੀਂ, ਆਪਾਂ ਆਪਾਂ ਉਹ ਬਣਾ ਕੇ ਨਾ, ਕੀ ਕਹਿੰਦੇ ਨੇ, ਉੱਪਰ ਚੜ ਕੇ ਤੁਸੀਂ ਪਿਆਰ ਨਾਲ ਆਪਾਂ ਨੂੰ ਜਾਣ ਦਿਓ, ਕਿਉਂਕਿ ਸਾਡਾ ਬੱਚੇ ਉੱਥੇ ਵੇਟ ਕਰ ਰਹੇ ਨੇ। ਉਹਨਾਂ ਨੂੰ ਮਜ਼ਬੂਤੀ ਦੇਣੀ ਔਰ ਸਰਕਾਰਾਂ ਨੂੰ ਆਪਾਂ ਦੱਸਣਾ ਕਿ ਇੰਨਾ ਸੌਖਾ ਨਹੀਂ ਹੈ ਪੰਜਾਬ ਨਾਲ ਪੰਗਾ ਲੈਣਾ, ਔਰ ਜ਼ਰੂਰੀ ਹੈ ਇਸ ਟਾਈਮ। ਇਸ ਟਾਈਮ ਸਾਰੀਆਂ ਮਾਈ ਭਾਗੋ ਇੱਥੇ ਇਕੱਠੀਆਂ ਹੋਈਆਂ, ਤੁਸੀਂ ਦੇਖ ਲਓ, ਰੋਕਣਾ ਬੜਾ
मैडम
जी।
ਔਖਾ।
खोल दो,
ਮੈਮ, ਤੁਸੀਂ ਤਾਂ ਬੀਬੀ ਹੋ, ਪਲੀਜ਼ ਤੁਸੀਂ ਤਾਂ ਸਾਡੀ ਦਰਦ ਸਮਝੋ, ਸਾਨੂੰ ਸਾਡੇ ਨਾਲ ਤਾਂ ਅਤਿਆਚਾਰ ਹੁੰਦੇ ਆਏ ਆ।
ਮੈਂ ਪੁਲਿਸ ਅਫਸਰ ਹਾਂ,
ਸਾਡੇ ਸਾਨੂੰ
ਹਾਂਜੀ ਜਨਾਬ।
ਮੈਂ ਪੁਲਿਸ ਅਫਸਰ ਵੀ ਹਾਂ।
ਪੁਲਿਸ ਅਫਸਰ, ਯੈਸ ਮੈਮ, ਤੁਸੀਂ ਪੁਲਿਸ ਅਫਸਰ ਹੋ, ਲੇਕਿਨ ਡੋਮੀ ਬੀਬੀਆਂ ਨੂੰ ਲੈ ਚਲੋ।
मानते हैं इनको तो जाने दो कम से कम।
ਅੱਜ ਸਰਕਾਰਾਂ ਨੂੰ, ਸੈਂਟਰ ਨੂੰ ਦੇਖਣ ਦਿਓ ਕਿ ਬੀਬੀਆਂ ਪੰਜਾਬ ਦੀਆਂ ਕਿਤੋਂ ਘੱਟ ਨਹੀਂ ਹੈਗੀਆਂ, ਕੀ ਜੋਸ਼ ਆ ਉਹਨਾਂ ਦੇ ਅੰਦਰ ਹੈ।
ਉਹਨਾਂ ਨੂੰ ਪਤਾ,
ਫਿਰ ਫਿਰ ਮੈਡਮ ਉਹਨਾਂ ਨੂੰ ਨਜ਼ਾਰਾ ਦਿਖਾ ਦਈਏ।
ਜੇ ਪਤਾ ਹੋਵੇ ਇੰਨਾ ਕੁਛ ਕਰਨ ਬਣਾ
ਕੋਈ ਗੱਲ ਕੋਈ ਨਾ, ਤੁਸੀਂ ਜੋ ਪ੍ਰਦਰਸ਼ਨ ਕਰਨਾ ਕਰ ਸਕਦੇ ਹੋ, ਜ਼ਰੂਰ ਕਰ
ਇਹ
यहाँ क्या
ਸਕਦੇ ਹੋ।
ਹਾਂਜੀ ਮੈਡਮ,
फायदा है मैम?
ਤੇ ਪ੍ਰਦਰਸ਼ਨ
यहाँ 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 तो कोई फायदा नहीं है।
ਫਾਦਰ ਸਾਹਿਬ ਦੀ ਤਬੀਅਤ ਖਰਾਬ ਹੈ ਜੀ, ਹਾਰਟ ਦੀ ਪ੍ਰੋਬਲਮ ਹੈ।
ਉਧਰ ਉਧਰ
ਉਧਰ ਮੈਡਮ, ਉਧਰ ਵੀ ਬੰਦ ਹੈ ਜੀ।
ਨਹੀਂ,
ਹਾਂ, ਇਹ ਤਾਂ ਅਸੀਂ ਘਰੇ ਜਾ ਕੇ ਵੀ ਕਰ ਲੈਂਦੇ, ਇੱਥੇ ਅਸੀਂ ਦਰਖਤਾਂ ਨੂੰ ਸੁਣਾਉਣਾ
ਬਿਲਕੁਲ ਪੀਜੀਆਈ ਵਾਲਾ ਚੌਕ, ਸਿੱਧੀ ਰੋਡ ਤੇ।
ਐਂਟਰੀ ਹੈਗੀ ਜੀ?
ਪ੍ਰਦਰਸ਼ਨ ਕਰਕੇ, ਜਾਂ ਸਾਡੇ ਹੀ ਸਾਡਾ ਦੁਸ਼ਮਣ ਬਣਦੇ ਨੇ, ਸਾਨੂੰ ਸਾਡੇ ਹੀ ਸਾਨੂੰ ਰੋਕ
ਕਿਹੜੇ ਚੌਕ ਤੋਂ ਐਂਟਰੀ ਹੈ?
ਪਤਾ ਨਹੀਂ ਕਿਹੜੇ ਤੋਂ ਕਹਿ ਰਹੇ ਨੇ ਜੀ। ਆ ਆ ਆ ਡੀਐਸਪੀ ਤੁਹਾਡੇ ਪੰਜਾਬ ਦੇ ਖੜੇ ਨੇ ਜੀ
ਆ ਮਟੌਰ ਤੋਂ ਅਗਲਾ ਚੌਕ ਜਿਹੜਾ ਉਹ
ਉਹ ਕੀਤਾ ਜਾ ਰਿਹਾ ਬਟ ਇਦਾਂ ਨਹੀਂ ਕੀਤਾ ਜਾ ਰਿਹਾ।
ਮੈਨੂੰ ਨਹੀਂ, ਪੰਜਾਬ ਵਾਲਿਆਂ ਦੇ ਪੰਜਾਬ।
ਪੰਜਾਬ ਦੇ ਇਹ ਇਹ ਦਬਕਾ ਮਾਰਨ ਦੀ ਕੋਸ਼ਿਸ਼
ਬਲੌਕ ਕਰਕੇ ਰੱਖ ਲਿਆ। ਆਪਾਂ ਕਹੇ ਤਾਂ
ਉਹ ਨਹੀਂ ਯਾਰ, ਤੁਸੀਂ ਜਾਓ ਆਪਣੇ
ਕਰਦੇ ਸੀਗੇ, ਕਹਿੰਦੇ ਜੀ ਥਾਣੇ 'ਚ ਲੈ ਜਾਂਗੇ।
ਲੱਗਣ ਤਾਂ ਦੋ।
ਮੈਂ ਉਹਨਾਂ ਨੂੰ ਕਿਹਾ, ਮੈਂ ਜੀ ਕਿਸੇ ਹੋਰ ਨੂੰ ਦਵਾਇਓ, ਅਸੀਂ ਤੁਹਾਡੇ ਤੋਂ ਦਬਣ ਵਾਲੇ ਨਹੀਂ ਹੈਗੇ, ਸਮਝ ਗਏ?
ਫਾਦਰ ਨੂੰ ਲੈ ਕੇ ਜਾਓ ਜੀ, ਜਾਓ, ਤੁਸੀਂ ਫਾਦਰ ਨੂੰ ਲੈ ਕੇ ਜਾਓ। ਉਹ ਯਾਰ, ਤੁਸੀਂ ਫਾਦਰ ਨੂੰ ਲੈ ਕੇ ਜਾਣਾ ਤਾਂ ਜਾਓ, ਜਾਓ ਜੀ।
ਹਾਂ, ਉਹ ਡੀਐਸਪੀ ਦਬਕਾ ਮਾਰਦਾ ਸੀਗਾ, ਕਹਿੰਦਾ ਥਾਣੇ ਲੈ ਜਾਂਗੇ।
ओ यार,
मैडम शांति शांति पूर्वक बोल रहे हैं, जाने दो।
ਮੈਂ ਕਿਹਾ ਥਾਣੇ ਤੋਂ ਡਰਨੇ ਨਹੀਂ।
ਬਾਦਲ ਦਾ
ਉਹ ਬੰਦ ਕਰਦੇ ਸੀਗੇ, ਕਹਿੰਦੇ, ਮੈਂ ਕਿਹਾ
कह तो दिया उनको, वो he is passing time over here.
ਇਹ ਇਹਨਾਂ ਦਾ ਏਜੰਡਾ ਹੈਗਾ।
नहीं, हमारे को भी जाने दो
नहीं,
ਹੈਗੇ ਜਨਾਬ।
मैडम जी।
आपको सब पता है।
नहीं, सब तो पता है, फिर भी मानना करो, आप भी मानना करो। कभी कभी तो तोड़ दो रूल को, कभी कभी तोड़ देना चाहिए मैडम।
ਸਵਾਗਤ ਕਰਨਾ।
ਤੁਸੀਂ ਆਪਣਾ ਕੰਮ ਕਰੋ, ਅਸੀਂ ਆਪਣਾ ਕਰੀ ਜਾਂਦੇ।
तो ਉਹਨਾਂ ਨੇ ਵੀ ਜੋ ਮੈਸੇਜ ਦਿੱਤਾ ਇਹ ਹੈ ਕਿ ਵੀ ਸ਼ਾਂਤੀਪੂਰਵਕ ਜੋ ਕਰਨਾ ਚਾਹੁੰਦੇ
ਇਹ ਸ਼ਾਂਤੀਪੂਰਵਕ ਤੇ ਜਾਵਾਂਗੇ। ਤੁਸੀਂ ਆਪਣੀ, ਹਾਂ, ਪੁਲਿਸ ਸਾਰੇ ਨਾਲ ਚਲੇ।
ਹਾਂ, ਇੱਥੇ ਖੜੇ ਆ ਬਰੋਲੇ ਨਾਕੇ ਤੇ ਜਾਣਗੇ।
ਨਾ ਅਸੀਂ ਜਾ ਸਕਦੇ ਹਾਂ, ਨਾ ਤੁਹਾਨੂੰ ਜਾਣ ਦੇਣਾ।
ਅੱਜ ਇਧਰ ਜੇਲ੍ਹ ਆ।
ਇਹ ਤਾਂ ਫਿਰ ਉਹ ਗਲਤ ਗੱਲ ਹੋ ਗਈ ਨਾ।
ਸਾਡੀ ਇਹ ਹੱਥ ਜੋੜ ਕੇ ਬੇਨਤੀ ਹੈ, ਤੁਸੀਂ ਜੋ ਪ੍ਰੋਟੈਸਟ ਕਰਨਾ ਹੈ, ਜੋ ਸਪੋਰਟ
ਪਰ ਇਹ ਪਰ ਇਹ
ਸਾਨੂੰ ਹੱਥ ਜੋੜ ਕੇ ਬੇਨਤੀ
ਕਰਨਾ ਹੈ, ਕਰੋ,
ਤਾਂ ਮੈਮ
ਆ ਜੀ।
ਜ਼ਰੂਰ ਕਰੋ, ਜ਼ਰੂਰ ਕਰੋ।
ਗੱਲ ਅਨਕਨਸਟੀਟਿਊਸ਼ਨਲ ਤਾਂ ਤੁਸੀਂ ਚੱਲ ਰਹੇ ਹੋ ਫਿਰ ਫਿਰ
सपोर्ट की जरूरत है मैडम वहाँ पे।
ਮੈਮ, ਇਹ ਦਿੱਲੀ ਵਾਂਗ ਪੱਕੇ ਧਰਨੇ ਲੱਗਣਗੇ ਨਹੀਂ, ਉਰੇ ਪੱਕੇ ਟੈਂਟ ਕੱਢ ਲੈਣੇ ਨਹੀਂ ਅਸੀਂ ਫਿਰ।
ਹਾਂ, ਨਹੀਂ, ਇਹ ਤਾਂ ਅਨਕਨਸਟੀਟਿਊਸ਼ਨਲ ਫਿਰ ਤੁਸੀਂ ਗੱਲ ਕਰ ਰਹੇ ਹੋ ਨਾ ਕਿ ਅਸੀਂ ਜਾਣ ਨਹੀਂ ਦੇਣਾ। ਅਸੀਂ ਕਹਿ ਰਹੇ ਹਾਂ ਪੀਸਫੁਲੀ, ਤੁਸੀਂ ਸਾਡੀ ਪ੍ਰੋਟੈਕਸ਼ਨ ਤੁਸੀਂ ਸਾਡੀ ਪ੍ਰੋਟੈਕਸ਼ਨ ਲਈ ਹੋ ਨਾ, ਡਰਾਉਣ ਲਈ ਤਾਂ ਨਹੀਂ।
ਟੈਂਟ ਲਿਆਓ ਭਾਜੀ, ਬੈਠੋ ਫਿਰ।
ਪ੍ਰੋਟੈਕਸ਼ਨ ਨਾਲ ਨਾਲ ਚਲੋ, ਹੈ ਨਾ? ਤੇ ਪ੍ਰੋਟੈਕਸ਼ਨ ਨਾਲ ਨਾਲ ਚਲੋ, ਹਾਂ, ਹੈ ਨਾ?
ਬਿਲਕੁਲ ਜਾਇਜ਼, ਤੁਹਾਡੀ ਗੱਲ ਜਾਇਜ਼।
ਬਿਲਕੁਲ। ਤੇ ਤੁਸੀਂ ਯੂਨੀਫਾਰਮ ਹੈ ਜਿਨ੍ਹਾਂ ਨੇ ਵੀ ਪਾਈ ਹੈ, ਸਾਡੀ ਪ੍ਰੋਟੈਕਸ਼ਨ ਲਈ ਹੈ, ਤੁਸੀਂ ਨਾਲ ਨਾਲ ਚਲੋ।
फिर वो तो जाम लगेंगे ਆਹ ਰੋਡ
ਅਸੀਂ ਸ਼ਾਂਤਮਈ ਜਾਵਾਂਗੇ, ਸ਼ਾਂਤਮਈ ਹੈ।
ਬੰਦ ਕਰਾ ਦਈਏ।
ਅਸੀਂ ਬਿਲਕੁਲ ਪੀਸਫੁਲੀ ਚੱਲਾਂਗੇ।
ਸਾਡੇ ਵੱਲੋਂ ਕੋਈ ਖਰਾਬੀ ਨਹੀਂ ਹੋਊਗੀ।
ਕਨਸਟੀਟਿਊਸ਼ਨਲ ਬਸ।
ਤਾਂ ਹੀ ਗੱਲ ਜੇ ਤੁਸੀਂ ਸ਼ਾਂਤੀ ਤੁਸੀਂ ਸਮਝਦਾਰ ਲੱਗੇ ਤਾਂ ਹੀ ਗੱਲ ਕੀਤੀ ਮੈंने।
ਨਹੀਂ, ਜੀਰਕਪੁਰ ਵਾਲਾ ਰੋਡ ਬੰਦ ਕਰਤਾ ਆ, ਚੜ੍ਹਦੀ ਕਲਾ ਜੇ।
ਯੂਨੀਵਰਸਿਟੀ ਤੱਕ ਹੀ ਯੂਨੀਵਰਸਿਟੀ ਤੋਂ ਨਹੀਂ ਜਾਣਾ ਆਪਾਂ, ਇੱਥੋਂ ਅੱਗੇ ਨਹੀਂ, ਅੱਜ ਨਹੀਂ।
ਮੈਮ, ਗੱਲ ਇਹ ਆ ਕਿ ਤੁਸੀਂ ਸਾਡੇ ਪ੍ਰੋਟੈਕਸ਼ਨ ਲਈ ਹੋ।
कोई
ਅਸੀਂ ਕਹਿ ਰਹੇ ਹਾਂ ਅਸੀਂ ਪੀਸਫੁਲੀ ਚੱਲਾਂਗੇ, ਤੁਸੀਂ ਪੀਸਫੁਲੀ ਸਾਡੇ ਨਾਲ ਨਾਲ ਤੁਰੀ ਜਾਓ। ਤੁਸੀਂ ਆਪਣਾ ਪੂਰਾ ਘੇਰਾ ਬਣਾ ਲਓ, ਅਸੀਂ ਵਿੱਚ ਵਿੱਚ ਫੇਰ ਤਾਂ ਇਹ ਇਹ ਜਿਹੜੀ ਪਰਮਿਸ਼ਨ
ਉਸ ਗੱਲ ਦੀ ਪਰਮਿਸ਼ਨ ਨਹੀਂ ਹੈ ਮੈਮ, ਉਸ ਗੱਲ ਦੀ ਪਰਮਿਸ਼ਨ ਕੀ ਕੀ
बच्चे इंतजार तो आज कर रहे हैं मैडम, आप आने दोगे कल फायदा क्या फिर उसका?
ਵਰਡ ਆ ਨਾ, ਮੇਰੇ ਨਾਲ ਡਾਕੂਮੈਂਟ ਹੋਆ, ਇਹ ਜਿਹੜਾ ਪਰਮਿਸ਼ਨ ਵਰਡ ਆ ਨਾ, ਅਨਕਨਸਟੀਟਿਊਸ਼ਨਲ ਆ, ਆ ਕਨਸਟੀਟਿਊਸ਼ਨਲ ਨਹੀਂ ਆ। ਜਾਂ ਤਾਂ ਕੁਝ ਇਦਾਂ ਦਾ ਹੋਏ ਕਿ ਤੁਹਾਡੇ ਕੋਲ ਇਹੋ ਜਿਹੇ ਪ੍ਰੋਟੈਸਟ ਆ ਪੀਸਫੁਲ, ਸਾਡਾ ਰਾਈਟ ਬਣਦਾ, ਇਹ ਰਾਈਟ ਕਨਸਟੀਟਿਊਸ਼ਨਲ ਗਰੰਟੀ ਕਰ।
ਕਰੋ ਕਰੋ ਕਰੋ।
ਇੱਥੇ ਕੀ
तो उसे ऑर्डर
ਨਹੀਂ, ਉੱਥੇ ਜਾ ਕੇ ਕਰਨਾ ਨਾ, ਉਰੇ ਕੀ ਲੋੜ ਹੈ ਜੀ? ਫਿਰ ਤਾਂ
ਇਹ ਕੀ ਦੀ ਗੱਲ
तो ਇਹਦਾ मतलब
ਫਿਰ ਤਾਂ ਕਰੀ ਬੱਲੀ,
यहाँ कोई फायदा है क्या?
तो इसका मतलब यही है ना कि पंजाब सरकार ने लिखित में दिया है इनको कि नहीं जाने देना।
ਫਿਰ ਤਾਂ ਕਰੀ
ਇੱਕ ਫਿਰ ਇੱਕ ਕੰਮ ਕਰ ਦੋ
कोई लिखित में दिया होना इन्होंने।
ਮੈਂ ਫਿਰ ਤਾਂ ਕਰੀ ਬੱਲੀ ਹੋ ਜਾ।
ਬਸ। ਇੱਕ ਜਿਹੜੀ ਇੱਕ ਮਿੰਟ, ਇੱਕ ਮਿੰਟ, ਮੈਡਮ ਦੀ ਗੱਲ ਕਰੀ, ਤੁਸੀਂ ਕਹਿ ਰਹੇ ਹੋ ਨਾ ਪਰਮਿਸ਼ਨ ਵਾਲਾ ਵਰਡ, ਅਸੀਂ ਰਿਸਪੈਕਟ ਕੀਤੀ ਤੁਹਾਡੇ ਪਰਮਿਸ਼ਨ ਵਾਲੇ ਵਰਡ ਦੀ, ਤੇ ਕਿੰਨੇ ਪਰਮਿਸ਼ਨ ਦਿੱਤੀ ਆ ਉਹ ਲੈਟਰ ਦੇ ਦਿਓ ਸਾਨੂੰ, ਅਸੀਂ ਪੜ੍ਹ ਲਈਏ। ਸਰਕਾਰ ਨੇ ਦਿੱਤੀ ਹੋਣੀ ਨਾ ਮੈਡਮ, ਦੇ ਦਿਓ ਨਾ, ਫਿਰ ਪੜ੍ਹ ਲਈਏ, ਕਿਉਂਕਿ ਆਪਾਂ ਨੂੰ ਪਤਾ ਚੱਲੇ ਨਾ ਕਿ ਡੈਮੋਕ੍ਰੈਟਿਕ ਕੌਣ ਆ, ਉਹ ਜਾਂ ਇਹ ਲੋਕੀ ਜਿਹੜੇ ਇੱਥੇ ਬੈਠੇ ਉਹ ਕਨਸਟੀਟਿਊਸ਼ਨਲ ਤਰੀਕੇ ਨਾਲ ਖੜੇ ਆ।
ਤੁਸੀਂ ਇੱਕ ਗੱਲ ਦੱਸੋ ਮੈਨੂੰ ਪਹਿਲਾਂ, ਤੁਸੀਂ ਆਪਣਾ ਫਰਜ਼ ਤੁਸੀਂ ਆਪਣਾ ਫਰਜ਼ ਕਿਸੇ ਦੇ ਬੱਚੇ ਨਹੀਂ ਹੈਗੇ ਜਿਨ੍ਹਾਂ ਨਾਲ ਧੱਕਾ ਹੋ ਰਿਹਾ?
ਅਨਕਨਸਟੀਟਿਊਸ਼ਨਲ ਲੈਟਰ ਦੇ ਦਿਓ, ਅਸੀਂ ਪੜ੍ਹ ਲਈਏ।
ਤੁਹਾਡੇ ਵੀ ਬੱਚੇ ਆ, ਉਹ ਸਾਰਿਆਂ ਦੇ ਬੱਚੇ ਆ, ਕੋਈ ਸਾਰਿਆਂ ਦੀ ਗੁਲਾਮੀ ਵਾਲੀ ਗੱਲ ਨਹੀਂ।
ਫਿਰ ਜਾਣ ਦੋ ਨਾ ਜੀ, ਸਾਰਿਆਂ ਲਈ ਗੁਲਾਮੀ ਆ।
ਤੁਸੀਂ ਵਰਦੀ ਪਾਈ ਹੈ, ਤੋਂ ਇਨਸਾਨੀਅਤ ਦੇ ਤਰੀਕੇ ਨਾਲ ਸੋਚੋ ਵੀ ਉਹ ਅੱਜ ਦੇ ਕੋਈ।